ਨਵੇਂ ਉੱਭਰਦੇ ਅਕਾਲੀ ਦਲ ਤੇ ਜਾਂ ਨਵੀਂ ਉੱਭਰਦੀ ਧਾਰਮਿਕ ਸਿਆਸਤ ਪਾਰਟੀ, ਜਿਹਨੂੰ ਵਾਰਸ ਪੰਜਾਬ ਦੇ ਲੋਕ ਕਹਿੰਦੇ ਆ ਤੇ ਜਿਹਦਾ ਵਾਰਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਹੈ, ਹਾਲਾਂਕਿ ਲੋਕਾਂ ਨੇ ਐਮਪੀ ਬਣਾਇਆ, ਤੇ ਜਿਹੜੇ ਬਹੁਤਾਤ ਵਿੱਚ ਫੁਕਰਪਣਾ ਕਰਨ ਵਾਲੇ ਲੋਕ ਨੇ, ਪਾਣੀ ਵਿੱਚ ਹਵਾ ਵਿੱਚ ਡਾਂਗਾਂ ਮਾਰਨ ਵਾਲੇ ਲੋਕ ਨੇ, ਉਹ ਇਹ ਪਰਿਵਾਰ ਨੂੰ ਕੌਮ ਦਾ ਰੱਖਿਅਕ ਪਰਿਵਾਰ ਮੰਨੀ ਬੈਠੇ ਆ। ਤੇ ਅੰਮ੍ਰਿਤਪਾਲ ਦੇ ਇੱਕ ਪਿਤਾ ਦਾ ਬਿਆਨ ਆਇਆ। ਮੈਂ ਗੱਲ ਕਰਨ ਲੱਗਾ ਕਿ ਕਿੱਡੇ ਕਿੱਡੇ ਝੂਠ ਇਹ ਲੋਕ ਮਾਰ ਰਹੇ ਨੇ, ਕਿਵੇਂ ਕੌਮ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਆਪ ਜੀ ਨੂੰ ਪਤਾ ਹੈ, ਹਰਪ੍ਰੀਤ ਜਿਹੜਾ ਅੰਮ੍ਰਿਤਪਾਲ ਦਾ ਵੱਡਾ ਭਰਾ ਹੈ, ਉਹਦੇ ਕੋਲੋਂ ਆਈਸ ਡਰੱਗ ਫੜੀ ਗਈ ਹੈ ਤੇ ਇਹ ਚਰਚਾਵਾਂ ਬਹੁਤ ਛਿੜੀਆਂ ਹੋਈਆਂ ਨੇ। ਮੈਂ ਜਿਹੜੇ ਸ਼ਬਦ ਵਰਤੇ ਨੇ ਨਾ, ਮੇਰੀ ਜ਼ਮੀਰ ਮੈਨੂੰ ਉਹ ਹਰੇਕ ਮਨੁੱਖ ਲਈ ਸ਼ਬਦ ਵਰਤਣ ਲਈ ਇਜਾਜ਼ਤ ਨਹੀਂ ਦਿੰਦੀ, ਤੁਹਾਨੂੰ ਪਤਾ ਚੰਗੀ ਤਰ੍ਹਾਂ। ਪਰ ਹੁਣ ਬਹੁਤੇ ਸੱਜਣ ਮੈਨੂੰ ਫੋਨ ਕਰਕੇ ਕਹਿੰਦੇ ਨੇ, ਕਹਿੰਦੇ ਤੁਹਾਡੇ ਜਿਹੜੇ ਸ਼ਬਦ ਨੇ ਇਹਨਾਂ ਲੋਕਾਂ ਲਈ ਬਿਲਕੁਲ ਢੁਕਵੇਂ ਨੇ। ਮੈਂ ਰਿਪੀਟ ਕਰ ਦਿੰਦਾ, ਖੱਚ ਭੇੜ ਕਤੀੜ, ਇਹ ਸ਼ਬਦ ਮੈਂ ਵਰਤਦਾ ਹਮੇਸ਼ਾ। ਅੰਮ੍ਰਿਤਪਾਲ ਦੇ ਪਿਤਾ ਦੇ ਕੋਲੋਂ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਬੇਟਾ ਹਰਪ੍ਰੀਤ ਸ਼ਸਤਰਧਾਰੀ ਹੈ, ਜਾਣੀ ਕਿ ਅੰਮ੍ਰਿਤ ਛਕਿਆ ਹੋਇਆ? ਇਹ ਸਵਾਲ ਹੈ। ਉਹ ਕਹਿੰਦਾ ਜੀ ਨਹੀਂ, ਉਹ ਸ਼ਸਤਰਧਾਰੀ ਨਹੀਂ, ਜਾਣੀ ਕਿ ਉਹਨਾਂ ਦਾ ਅੰਮ੍ਰਿਤ ਛਕਿਆ ਨਹੀਂ ਹੋਇਆ। ਇਹ ਉਹਦਾ ਬਿਆਨ ਹੈ। ਤੁਸੀਂ ਅੰਦਾਜ਼ਾ ਲਾਓ ਵੀ ਜਿਨ੍ਹਾਂ ਲੋਕਾਂ ਨੇ ਇੱਕ ਮੁਹਿੰਮ ਚਲਾਈ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਾਵਾਂਗੇ, ਅੰਮ੍ਰਿਤ ਸੰਚਾਰ ਕਰਾ ਕੇ ਸਿੰਘ ਸਜਾ ਕੇ ਅਸੀਂ ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ, ਇਹ ਲੋਲੀਪੌਪ ਸੀ। ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਅੰਮ੍ਰਿਤਪਾਲ ਲੋਕਾਂ ਦੇ ਪੁੱਤਾਂ ਨੂੰ ਕਹਿੰਦਾ ਅੰਮ੍ਰਿਤ ਛਕੋ, ਸਿੰਘ ਸਜੋ, ਸ਼ਸਤਰ ਰੱਖੋ, ਤੇ ਉਹਦਾ ਆਪਣਾ ਭਰਾ ਘਰ ਦੇ ਵਿੱਚ ਨਸ਼ੇੜੀ ਵੀ ਹੈ ਤੇ ਉਹਦਾ ਅੰਮ੍ਰਿਤ ਵੀ ਨਹੀਂ ਛਕਿਆ। ਹਾਲਾਂਕਿ ਇਹ ਵਿਚਾਰਕ ਮਤਭੇਦ ਹੁੰਦੇ ਨੇ, ਮੇਰਾ ਇਹਦੇ ਨਾਲ ਕੋਈ ਮਤਲਬ ਨਹੀਂ, ਮੈਂ ਕਿਸੇ ਨੂੰ ਫੋਕਸ ਨਹੀਂ ਕਰਦਾ ਕਿ ਤੁਸੀਂ ਸਾਰੇ ਅੰਮ੍ਰਿਤ ਛਕੋ।
ਜਿਹਦੀ ਮਰਜ਼ੀ ਹੈ, ਜਿਹਨੂੰ ਸਮਝ ਲੱਗੀ ਹੈ, ਜਿਹੜਾ ਚਾਹੁੰਦਾ ਹੈ ਉਹ ਕੁਝ ਵੀ ਕਰੇ। ਆਜ਼ਾਦੀ ਤੋਂ ਜਾਂ ਸੁਤੰਤਰਤਾ ਤੋਂ ਭਾਵ ਇਹੀ ਹੁੰਦਾ ਹੈ। ਪਰ ਸਵਾਲ ਇਹ ਨੇ ਕਿ ਜਿਹੜੇ ਲੋਕਾਂ ਨੂੰ ਕਹੀ ਗਏ ਵੱਡੇ ਵੱਡੇ ਨਗਰ ਕੀਰਤਨ ਕਰਕੇ ਹਜ਼ਾਰਾਂ ਨਸ਼ੇੜੀ ਮੰਡੀਰ ਪਿੱਛੇ ਤੁਰਦੀ ਸੀ, ਪਾਲਕੀ ਸਾਹਿਬ ਲੈ ਕੇ ਕਿਤੇ ਥਾਣੇ ਜਾਂਦੇ ਨੇ ਕਬਜ਼ਾ ਕਰਨ ਲਈ, ਵੱਡੇ ਵੱਡੇ ਢੌਂਗ ਕੀਤੇ ਕਿ ਅਸੀਂ ਪ੍ਰਚਾਰ ਕਰ ਰਹੇ ਹਾਂ। ਜਿਹੜਾ ਪਹਿਲਾਂ ਫੁਕਰੀਆਂ ਮਾਰਨ ਵਾਲਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸੀ, ਉਹਨੂੰ ਆਈਡਲ ਮੰਨਿਆ ਗਿਆ, ਉੱਦਾਂ ਉਹਦੀ ਕਾਪੀ ਕੀਤੀ ਗਈ। ਤੇ ਜਦੋਂ ਆਪਣੇ ਘਰ ਦੀ ਗੱਲ ਹੁੰਦੀ ਹੈ ਤੇ ਉਦੋਂ ਸ਼ਰੇਆਮ ਕਹਿਤਾ ਕਿ ਨਹੀਂ ਜੀ, ਸਾਡਾ ਪੁੱਤ ਹਰਪ੍ਰੀਤ ਸ਼ਸਤਰਧਾਰੀ ਨਹੀਂ, ਜਾਣੀ ਕਿ ਅੰਮ੍ਰਿਤ ਨਹੀਂ ਛਕਿਆ ਹੋਇਆ। ਤੁਸੀਂ ਹੁਣ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਐਡਾ ਵੱਡਾ ਝੂਠ ਆਪਣੇ ਘਰ ਦੇ ਵਿੱਚ ਛੁਪਾਈ ਬੈਠੇ ਐ, ਤੇ ਜਦੋਂ ਕਿਤੇ ਇਹਨਾਂ ਬੰਦਿਆਂ ਕੋਲੇ ਮਾੜੀ ਮੋਟੀ ਸੱਤਾ ਆ ਜਾਂਦੀ ਹੈ, ਕੋਈ ਪਾਵਰ ਆ ਜਾਂਦੀ ਹੈ, ਤਾਂ ਫਿਰ ਇਹ ਲੋਕ ਕੀ ਹਸਰ ਕਰਨਗੇ ਆਮ ਲੋਕਾਂ ਦਾ, ਇਹ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਹੈ। ਥੋੜ੍ਹਾ ਜਿਹਾ ਪਿੱਛੇ ਚੱਲ ਜਾਓ, ਜਦੋਂ ਭਿੰਡਰਾਂ ਵਾਲੇ ਦਾ ਬੋਲਬਾਲਾ ਸੀ ਤੇ ਉਹਨਾਂ ਦੀ ਮੁਹਿੰਮ ਦੇ ਵਿੱਚ ਕਹਿ ਲਈਏ ਇਹੋ ਜਿਹੀਆਂ ਕਿੰਨੀਆਂ ਕੁ ਲਗੌੜਾਂ ਹੋਣਗੀਆਂ ਜਿਹੜੇ ਸ਼ਰੇਆਮ ਇਸ ਵਕਤ ਪੁੱਤ ਨਸ਼ੇ ਕਰਦਾ ਫੜਿਆ ਗਿਆ, ਅੰਮ੍ਰਿਤ ਕਹਿੰਦੇ ਛਕਿਆ ਨਹੀਂ, ਝੂਠ ਬੋਲੀ ਜਾਂਦੇ ਨੇ, ਤੇ ਉਦੋਂ ਕਿੱਡੇ ਵੱਡੇ ਝੂਠ ਬੋਲੇ ਜਾਂਦੇ ਹੋਣਗੇ। ਉਹ ਤਾਂ ਇਹਨਾਂ ਦੇ ਉਹਨਾਂ ਦੇ ਕੋਲੇ ਡਾਇਰੈਕਟਲੀ ਅਸਲਾ ਹੁੰਦਾ ਸੀ, ਏ ਕੇ ਫੋਰਟੀ ਸੈਵਨ ਐਡਾ ਅਸਲਾ ਇਹਨਾਂ ਦੇ ਕੋਲੇ ਸੀ ਉਸ ਵਕਤ। ਇੱਕ ਗੱਲ ਇੱਥੇ ਹੋਰ ਨੋਟ ਕਰਿਓ ਥੋੜ੍ਹਾ ਜਿਹਾ ਧਿਆਨ ਦੇ ਨਾਲ, ਜਦੋਂ ਦਾ ਇਹਦਾ ਭਰਾ ਗ੍ਰਿਫਤਾਰ ਕੀਤਾ ਪੁਲਿਸ ਨੇ, ਆਈਸ ਡਰੱਗ ਫੜੀ ਹੈ, ਉਦੋਂ ਦੀ ਚਰਚਾ ਜਿਹੜੀ ਛਿੜੀ ਹੈ ਨਾ ਧਮਕੀਆਂ ਦੇਣ ਵਾਸਤੇ, ਮੈਨੂੰ ਵੀ ਬਥੇਰੇ ਫੋਨ ਆਏ, ਪਰ ਮੈਂ ਪਰਵਾਹ ਨਹੀਂ ਕਰਦਾ, ਜੋ ਮਰੇ ਕੋਈ ਖਪੇ, ਅਸੀਂ ਕਿਸੇ ਤੋਂ ਨਾ ਡਰੇ ਹਾਂ ਤੇ ਨਾ ਡਰਨਾ। ਮੈਂ ਤਾਂ ਗੱਲ ਜਿੰਨਾ ਚਿਰ ਰਹਿਣੀ ਹੈ ਔਰ ਜਿੰਨਾ ਚਿਰ ਇਹ ਸਵਾਸ ਨੇ, ਸਾਹ ਚੱਲਦੇ ਨੇ, ਹਿੱਕ ਠੋਕ ਕੇ ਕਵਾਂਗੇ, ਜਿਹਨੇ ਜ਼ੋਰ ਲਾਉਣਾ ਲਾ ਲਿਓ, ਸਾਨੂੰ ਕੋਈ ਪਰਵਾਹ ਨਹੀਂ। ਜੇ ਕੋਈ ਪੱਤਰਕਾਰ ਕਿਸੇ ਨੂੰ ਪੁੱਛਦਾ, ਸਵਾਲ ਕਰਦਾ, ਉਹਨੂੰ ਧਮਕੀਆਂ, ਵਿੱਚ ਪੱਤਰਕਾਰ ਨੇ ਫੁਕਰੇ ਜਿਹੜੇ ਸ਼ਰੇਆਮ ਧਮਕੀਆਂ ਦਿੰਦੇ ਨੇ, ਅੰਨ ਹਿੰਗ ਲਾਣਾ ਧਮਕੀਆਂ ਦੇਈ ਜਾਂਦਾ, ਤੁਸੀਂ ਸਾਡੇ ਭਾਈ ਸਾਹਿਬ ਨੂੰ ਇੱਦਾਂ ਕਹਿੰਦੇ ਹੋ, ਸਾਡੇ ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦੇ ਹੋ, ਸਾਡੇ ਭਾਈ ਦੇ ਪੰਥਕ ਪਰਿਵਾਰ ਨੂੰ ਬਦਨਾਮ ਕਰਦੇ ਹੋ। ਸ਼ਰੇਆਮ ਕਿਰਪਾਨਾਂ ਲਹਿਰਾ ਕੇ ਹੱਥਾਂ ਵਿੱਚ ਕੁਹਾੜੀਏ ਕੁਹਾੜੀਆਂ ਬਰਸੇ ਫੜੇ ਹੋਏ ਨੇ, ਇਹੋ ਜਿਹੀਆਂ ਧਮਕੀਆਂ ਇਹ ਲੋਕ ਦੇ ਰਹੇ ਨੇ। ਮੈਂ ਗੱਲ ਕਰਨ ਦੀ ਕੋਸ਼ਿਸ਼ ਇਹ ਕਰ ਰਿਹਾ ਵੀ ਇੱਕ ਆਮ ਮਨੁੱਖ ਜਿਹਦਾ ਕੋਈ ਸਿੱਖੀ ਦੇ ਨਾਲ ਬਹੁਤਾ ਲੈਣ ਦੇਣ ਨਹੀਂ, ਤੇ ਉਹ ਇੱਕ ਆਮ ਬਜ਼ੁਰਗ ਜਿਹੜਾ ਮੀਡੀਆ ਸਾਹਮਣੇ ਸ਼ਰੇਆਮ ਝੂਠ ਬੋਲੀ ਜਾਂਦਾ ਹੈ, ਇਹਦਾ ਮਤਲਬ ਤੁਸੀਂ ਆਪਣੇ ਪੁੱਤ ਦੇ ਕੋਲੋਂ ਲੋਕਾਂ ਨੂੰ ਸਰੋਪੇ ਦਵਾਈ ਜਾਂਦੇ ਹੋ। ਹਰਪ੍ਰੀਤ ਜਿਹੜਾ ਵੱਡਾ ਭਰਾ ਹੈ ਨਾ ਅੰਮ੍ਰਿਤਪਾਲ ਦਾ, ਇਹ ਸਰੋਪੇ ਦਿੰਦਾ ਦਿਖਾਈ ਦੇਊਗਾ ਤੁਹਾਨੂੰ ਭੀੜ ਦੇ ਵਿੱਚ, ਮੁਹਿੰਮ ਦੇ ਵਿੱਚ। ਜਾਣੀ ਕਿ ਆਪਦੇ ਘਰ ਕੀ ਕੁਝ ਹੋ ਰਿਹਾ, ਆਪਦੇ ਪੁੱਤ ਦਾ ਅੰਮ੍ਰਿਤ ਛਕਿਆ ਨਹੀਂ, ਨਸ਼ੇ ਕਰਦਾ, ਫਿਰ ਮੰਨਣ ਨੂੰ ਤਿਆਰ ਨਹੀਂ ਤੇ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਰਹੇ ਤਾਂ ਹੋਰ ਕੀ ਕਰ ਰਹੇ ਆ? ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਜੇ ਇਹ ਬੰਦੇ ਝੂਠ ਬੋਲੀ ਜਾਂਦੇ ਇਸ ਵਕਤ ਸਭ ਕੁਝ ਸਾਹਮਣੇ ਹੈ, ਤੇ ਭਿੰਡਰਾਂ ਵਾਲੇ ਵੇਲੇ ਕਿੰਨਾ ਝੂਠ ਬੋਲਿਆ ਜਾਂਦਾ ਹੋਊ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਹਨਾਂ ਕੋਲੇ ਤਾਂ ਉਨੀ ਹਲੇ ਦੁਨੀਆ ਦੀ ਤਾਕਤ, ਜਿਵੇਂ ਜਿਵੇਂ ਉਹਦੇ ਪਿੱਛੇ ਲੋਕ ਤੁਰਦੇ ਸੀ, ਮਰਨ ਮਰਾਉਣ ਦੀਆਂ ਗੱਲਾਂ ਕਰਦੇ ਸੀ, ਓਨੇ ਤਾਂ ਇਹਨਾਂ ਪਿੱਛੇ ਹਲੇ ਲੱਗੇ ਨਹੀਂ। ਕਿੱਡਾ ਵੱਡਾ ਝੂਠ ਬੋਲੀ ਜਾਂਦੇ ਆ। ਨਹੀਂ ਜੀ, ਸਾਡੇ ਪੁੱਤ ਦਾ ਤਾਂ ਅੰਮ੍ਰਿਤ ਨਹੀਂ ਛਕਿਆ ਸੀ, ਸਾਡਾ ਪੁੱਤ ਸ਼ਸਤਰਧਾਰੀ ਨਹੀਂ ਸੀ, ਹੁਣ ਇਹਨੂੰ ਤੋੜ ਮਰੋੜ ਕੇ ਪੇਸ਼ ਕਰ ਲਿਓ। ਨਹੀਂ, ਪਰ ਔਕਾਤ ਹੈ, ਇਹ ਸਾਡੀ ਔਕਾਤ ਹੈ ਜਿਹੜੀ ਅਸੀਂ ਲੋਕਾਂ ਸਾਹਮਣੇ ਰੱਖ ਰਹੇ ਹਾਂ। ਫਿਰ ਤੁਸੀਂ ਦੇਖੋ, ਇੱਕ ਮੁਹਿੰਮ ਚਲਾਤੀ, ਇੱਕ ਨੈਰੇਟਿਵ ਬਣਾਤਾ ਇਹਨਾਂ ਨੇ ਵੀ ਜਿਹੜਾ ਵੀ ਜ਼ੁਬਾਨ ਖੋਲੂਗਾ, ਜਾਣੀ ਕਿ ਇਹ ਸੱਚਾਈ ਦੱਸੂਗਾ ਵੀ ਅੰਮ੍ਰਿਤਪਾਲ ਦਾ ਭਰਾ ਡਰੱਗ ਦੇ ਨਾਲ ਫੜਿਆ ਗਿਆ, ਉਹਨੂੰ ਧਮਕੀਆਂ ਦੇਣੀਆਂ ਨੇ, ਉਹਦੀ ਮਾਂ ਭੈਣ ਕਿੱਦਾਂ ਇੱਕ ਕਰਨੀ ਹੈ, ਗਾਲੀ ਗਲੋਚ ਕਿੱਦਾਂ ਕਰਨਾ ਹੈ। ਜਾਣੀ ਕਿ ਕਰਤੂਤ ਹੈ ਇਹਨਾਂ ਲੋਕਾਂ ਦੀ। ਪਰ ਚੇਤੇ ਰੱਖਿਓ ਮਿੱਤਰੋ, ਜਿਹੜਾ ਹੁਣ ਦਾ ਸਮਾਂ ਹੈ ਨਾ, ਇਹ ਮੀਡੀਆ ਦਾ ਯੁੱਗ ਹੈ, ਇੱਥੋਂ ਕੋਈ ਆਪਣੇ ਆਪ ਨੂੰ ਛੁਪਾ ਨਹੀਂ ਸਕਦਾ। ਹਾਲੇ ਤਾਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਸੱਚਾਈ ਹੈ ਇਹ। ਤੁਹਾਡੀਆਂ ਤਾਂ ਨਸ਼ੇ ਕਰਦਿਆਂ ਦੀਆਂ ਮੁਹਿੰਮ ਦੇ ਵਿੱਚੋਂ ਗੱਡੀਆਂ ਦੇ ਵਿੱਚ ਬੈਠਿਆਂ ਦੀਆਂ ਵੀਡੀਓ ਨੇ ਲੋਕਾਂ ਦੇ ਕੋਲੇ, ਆਡੀਓ ਨੇ ਲੋਕਾਂ ਦੇ ਕੋਲੇ। ਤਮਾਕੂ ਇਹਦਾ ਭਰਾ ਲਾਉਂਦਾ, ਉਹੀ ਹਰਪ੍ਰੀਤ ਸਿਗਰਟਾਂ ਪੀਂਦਾ। ਅੰਮ੍ਰਿਤਪਾਲ ਨੂੰ ਵੀ ਪਤਾ ਹੈ, ਅੰਮ੍ਰਿਤਪਾਲ ਨੂੰ ਵੀ ਫੋਨ ਆਏ ਹੋਏ ਨੇ ਲੋਕਾਂ ਦੇ, ਉਹ ਰਿਕਾਰਡਿੰਗਾਂ ਲੋਕ ਬਾਹਰ ਕੱਢਣਗੇ। ਪਰ ਪ੍ਰੋਬਲਮ ਕੀ ਹੈ, ਹੁਣ ਕਹਿੰਦੇ ਐਮਪੀ ਸਾਹਿਬ ਹੈ ਨਾ, ਹੁਣ ਕੌਮ ਦਾ ਜਰਨੈਲ ਹੈ ਨਾ, ਕਿਉਂਕਿ ਇਹ ਮਾਰਨ ਮੂਰਨ ਲੱਗੇ ਕਹਿੰਦੇ ਮਿੰਟ ਲਾਉਂਦੇ, ਲੋਕ ਡਰਦੇ ਆ। ਹਾਲਾਂਕਿ ਮੈਨੂੰ ਫੋਨ ਕੀਤੇ ਕਿ ਸਾਡੇ ਕੋਲੇ ਆਡੀਓ ਪਈ ਹੈ, ਵੀਡੀਓ ਪਈ ਹੈ, ਮੈਂ ਕਿਹਾ ਭੇਜੋ ਤੁਸੀਂ, ਕਹਿੰਦੇ ਡਰ ਲੱਗਦਾ। ਜਾਣੀ ਕਿ ਆਹ ਕਰਤੂਤਾਂ ਹਲੇ ਆਉਣੀਆਂ ਸਾਹਮਣੇ ਬਾਕੀ ਨੇ।
ਕੁਲਜੀਤ ਸਿੰਘ ਹੈ ਕੋਈ ਨਿਹੰਗ ਸਿੰਘ ਬੁੱਢਾ ਦਲ ਦੇ, ਉਹਨੇ ਕੁਛ ਬੋਲਤਾ, ਉਹਨੂੰ ਧਮਕੀਆਂ ਦਿੱਤੀਆਂ। ਤੇ ਮੈਂ ਸ਼ਰੇਆਮ ਬੋਲ ਰਿਹਾ ਅੰਮ੍ਰਿਤਪਾਲ ਦਾ ਨਾਂ ਲੈ ਕੇ, ਹਰਪ੍ਰੀਤ ਉਹਦੇ ਪਿਓ ਦਾ ਨਾਂ ਲੈ ਕੇ, ਉਹਦੇ ਭਰਾ ਦਾ ਨਾਂ ਲੈ ਕੇ। ਡਰੱਗ ਕਰਦਾ ਸੀ, ਨਸ਼ਾ ਕਰਦਾ ਸੀ, ਸਿਗਰਟਾਂ ਪੀਂਦਾ ਸੀ। ਇਹਦੀ ਮੰਡੀਰ ਦੇ ਵਿੱਚ, ਇਹਦੀ ਮੁਹਿੰਮ ਦੇ ਵਿੱਚ ਪੰਜ ਸੱਤ ਸੌ ਨਸ਼ੇੜੀ ਸੀ। ਮੈਂ ਸ਼ਰੇਆਮ ਕਹਿੰਦਾ, ਕਰੋ ਕੀ ਕਰਨਾ? ਕਿੰਨਾ ਕੁ ਚਿਰ ਡਰਾਓਗੇ ਤੁਸੀਂ? ਸਮਝ ਲਿਆ ਵੀ ਭਿੰਡਰਾਂ ਵਾਲੇ ਵਾਲੇ ਆ ਸਮਾਂ, ਜਿਵੇਂ ਉਹਨੇ ਗਪੌੜਾਂ ਮਾਰੀਆਂ ਸੀ, ਲੋਕਾਂ ਨੂੰ ਡਰਾਇਆ ਸੀ, ਜਿਵੇਂ ਉਹਨੇ ਕਤਲਗਾਹ ਬਣਾਈ ਸੀ ਅੰਮ੍ਰਿਤਸਰ, ਅੱਡਾ ਬਣਾਇਆ ਸੀ ਲੁਟੇਰਿਆਂ ਦਾ, ਤੁਹਾਨੂੰ ਕੀ ਲੱਗਦਾ ਵੀ ਹੁਣ ਫੇਰ ਇੱਦਾਂ ਚੱਲ ਜੂ? ਜਿੰਨਾ ਚਿਰ ਬੋਲਾਂਗੇ ਨਾ, ਧੁੰਨੀ ਨਾਲ ਜੀਭ ਲਵਾ ਦਿਆਂਗੇ, ਚੇਤੇ ਰੱਖਿਓ। ਇਹ ਐਵੇਂ ਫੁਕਰੀਆਂ ਨਹੀਂ, ਕੋਈ ਤਲਵਾਰ ਨਹੀਂ ਸਾਡੇ ਕੋਲ, ਕੋਈ ਹਥਿਆਰ ਨਹੀਂ ਸਾਡੇ ਕੋਲ, ਕੇਵਲ ਬੋਲਣਾ ਹੈ। ਤੁਹਾਡੀਆਂ ਕਰਤੂਤਾਂ ਦੱਸਣੀਆਂ ਨੇ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਤੁਸੀਂ। ਆਹ ਸਭ ਤੋਂ ਵੱਡਾ ਝੂਠ ਹੈ, ਔਰ ਕਿਵੇਂ ਛੁਪਾ ਕੇ ਰੱਖਿਆ ਖੁਦ ਆਪਣੇ ਘਰ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਇਓ, ਹਲੇ ਮੰਨਣ ਨੂੰ ਤਿਆਰ ਨਹੀਂ। ਨਹੀਂ ਜੀ, ਉਹ ਤਾਂ ਐਵੇਂ ਫਸਾਦ ਆ ਜੀ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਜੀ, ਪੰਥਕ ਪਰਿਵਾਰ ਨੂੰ ਉਹ ਲੋਕ ਬਦਨਾਮ ਕਰਦੇ ਆ ਜੀ, ਆਉਣ ਵਾਲਾ ਇਹ ਪਰਿਵਾਰ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀ ਪੈਰਵਾਈ ਕਰੂਗਾ ਜੀ। ਦੇਖੋ ਫੁਕਰੀਆਂ, ਫੁਕਰੀਆਂ ਕੌਣ ਮਾਰ ਰਹੇ ਨੇ? ਦਲਾਲ ਪੱਤਰਕਾਰ। ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹੀ ਜਿਹੀ ਅਕਲ ਤੋਂ ਕੰਮ ਲੈ ਲਓ ਭਰਾਵੋ।